ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਭੁਪਿੰਦਰ ਸਿੱਧੂ ਬਹਾਦਰ ਵਾਲੀਆ। ਭੈਣੋ ਤੇ ਭਰਾਵੋ, ਜਿਵੇਂ ਤੁਸੀਂ ਜਾਣਦੇ ਜੇ ਵੀ ਪਾਣੀ ਆਇਆ ਹੈ, ਫਿਰੋਜ਼ਪੁਰ ਇਲਾਕਾ ਪਾਣੀ ਦੀ ਕਾਫੀ ਮਾਰ ਹੇਠ ਆਇਆ ਹੈ। ਹੜ੍ਹ ਨੇ ਬਹੁਤ ਇਲਾਕੇ ਨੂੰ ਪ੍ਰਭਾਵਿਤ ਕੀਤਾ ਹੈ। ਲੋਕ ਡੰਗਰ ਵੱਛਾ ਲੈ ਕੇ ਬੰਨਾਂ ਤੇ ਬਹਿਣ ਲਈ ਮਜਬੂਰ ਨੇ। ਆਹ ਵੀਰ ਆਏ ਨੇ ਸੇਵਾ ਕਰਕੇ, ਸੇਵਾ ਲੈ ਕੇ। ਆਪਾਂ ਇਹਨਾਂ ਨੂੰ ਜਾਣਦੇ ਹਾਂ ਕਿੱਥੋਂ ਆਏ ਨੇ ਤੇ ਕੀ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਬੀਲੇ ਵਾਲਾ, ਜ਼ਿਲ੍ਹਾ ਫਰੀਦਕੋਟ ਤੋਂ ਆਏ ਹਾਂ, ਕਿਉਂਕਿ ਇਹ ਇੱਕ ਇਲਾਕਾ ਹੈਗਾ ਬਹੁਤ ਪਾਣੀ ਦੀ ਮਾਰ ਹੇਠਾਂ ਆ ਚੁੱਕਿਆ ਤੇ ਲੋਕ ਬਹੁਤ ਜ਼ਿਆਦਾ ਹੀ ਪ੍ਰਭਾਵਿਤ ਹੋ ਚੁੱਕੇ ਆ ਇੱਥੇ ਹੜ੍ਹਾਂ ਤੋਂ। ਤੇ ਲੋਕਾਂ ਦੇ ਜਿਹੜੇ ਉਹ ਹਲੇ ਆਦਮੀ ਤਾਂ ਆਪਣਾ ਪ੍ਰਬੰਧ ਕਰ ਲੈਂਦਾ ਹੈ, ਪਰ ਪਸ਼ੂ ਡੰਗਰਾਂ ਲਈ ਪ੍ਰਬੰਧ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਇਸ ਲਈ ਅਸੀਂ ਉਹਨਾਂ ਲਈ ਹਰਾ ਚਾਰਾ, ਤੂੜੀ ਵਗੈਰਾ, ਚੋਕਰ ਵਗੈਰਾ ਲੈ ਕੇ ਆਏ ਸੀਗੇ, ਜੋ ਅਸੀਂ ਅੱਗੇ ਉਹਨਾਂ ਨੂੰ ਦੇ ਆਏ ਹਾਂ। ਜਿੰਨੇ ਕੁ ਅਸੀਂ ਸੇਵਾ ਕਰ ਸਕਦੇ ਸੀਗੇ, ਓਨੀ ਕੀਤੀ ਹੈ ਤੇ ਜੇ ਹੋ ਸਕਿਆ ਸਾਡੇ ਤੋਂ, ਅਸੀਂ ਅਗਾਂਹ ਵੀ ਹੋਰ ਵੀ ਕਰਾਂਗੇ।
ਤੁਹਾਡੀ ਮੈਂ ਗੱਲ ਨਾਲ ਸਹਿਮਤ ਹਾਂ। ਇਹੀ ਗੱਲ ਮੈਂ ਰੋਜ਼ ਲੋਕਾਂ ਨੂੰ ਅਪੀਲ ਕਰਦਾ ਵੀ ਉਹਨਾਂ ਦੀ ਫਸਲਵਾੜੀ ਸਾਰੀ ਡੁੱਬ ਗਈ ਆ, ਆਪਾਂ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਤਕੜੇ, ਉਹਨਾਂ ਦਾ ਦੁੱਧ ਦਾ ਸਰਕਲ ਚੱਲਦਾ ਰੱਖੀਏ, ਕਿਉਂਕਿ ਉਹ ਜੀ ਸਕਣ।
ਠੀਕ ਹੈ ਜੀ, ਠੀਕ ਹੈ ਜੀ।
ਤੇ ਤੁਸੀਂ ਜਥੇਬੰਦੀ ਵੱਲੋਂ ਆਏ ਜੇ ਕਿ ਆਪ ਸਿੱਧਾ ਆਏ ਜੀ?
ਨਹੀਂ, ਅਸੀਂ ਪਿੰਡ ਵੱਲੋਂ ਆਏ ਹਾਂ। ਸਾਰੇ ਪਿੰਡ ਦੇ ਸਾਡੇ ਨੌਜਵਾਨ ਹੈਗੇ ਆ ਤੇ ਅਸੀਂ ਕਿਸੇ ਜਥੇਬੰਦੀ ਵੱਲੋਂ ਨਹੀਂ ਆਏ।
ਭਾਜੀ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਇਹ ਪਿੰਡ ਦੇ ਨੌਜਵਾਨ ਇਕੱਠੇ ਹੋ ਗਏ, ਸਰਪੰਚ ਸਾਹਿਬ ਨੇ ਪਿੰਡ ਬੀਲਿਆ ਦੇ ਜੀ, ਇਹ ਸਰਪੰਚ ਸਾਹਿਬ ਨੇ ਇਕੱਠੇ ਹੋ ਕੇ ਸਾਰੇ ਨੌਜਵਾਨਾਂ ਨੇ ਉਦਮ ਮਾਰਿਆ ਤੇ ਅਚਾਰ ਤੇ ਤੂੜੀ ਤੇ ਫੀਡ ਦੀ ਸੇਵਾ ਕਰਕੇ ਆਏ ਨੇ, ਜੋ ਕਿ ਇਸ ਟਾਈਮ ਕਰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜਿਹੜੇ ਲੋਕ ਡੁੱਬੇ ਪਏ ਨੇ, ਤਿਣਕੇ ਨੂੰ, ਤਿਣਕੇ ਦਾ ਵੀ ਸਹਾਰਾ ਹੁੰਦਾ ਡੁੱਬੇ ਨੂੰ। ਤੇ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਾਡੇ ਏਰੀਏ 'ਚ ਆਉਣ ਵਾਸਤੇ।
ਮਿਹਰਬਾਨੀ ਜੀ।
ਤੇ ਵੀਡੀਓ ਸ਼ੇਅਰ ਕਰਦਾ ਹੈ ਮੇਰੇ ਭਰਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਵੇਖੋ ਬਾਈ ਜੀ ਆਏ।
ਕੀ ਬਣਾਉਣ ਲੱਗੇ ਹੁਣ?
ਹਾਂਜੀ, ਇੱਧਰ ਆਓ। ਆਹ ਵੇਖੋ, ਆਹ ਵੀਰ ਨਾਲ ਨੇ ਜੋ ਬੀਲੇ ਵਾਲੇ ਪਿੰਡ ਤੋਂ ਆਏ ਨੇ।